Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਗੁੱਡ ਮਾਰਨਿੰਗ ਸਾਰਿਆਂ ਨੂੰ।
Good morning. ਸਭ ਤੋਂ ਪਹਿਲਾਂ ਦੱਸੋ ਜੀ, ਸਿੱਧੂ ਮੂਸੇਵਾਲਾ ਦੀ ਤੀਜੀ ਬਰਸੀ ਸੀ, ਕਿਵੇਂ ਮਨਾਈ ਗਈ?
ਦੇਖੋ ਜੀ, ਬੜੇ ਕਹਿ ਦਈਏ ਵੀ ਲੋਕਾਂ ਦੇ ਵੱਲ ਵਿੱਚ ਖਿੱਚ ਹੁੰਦੀ ਹੈ ਜੀ ਹਮੇਸ਼ਾ। ਸਿੱਧੂ ਮੂਸੇਵਾਲਾ ਦੀ ਬਰਸੀ ਦੇ ਮੌਕੇ ਅੱਜ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸ਼ੁਭਚਿੰਤਕ ਪਹੁੰਚੇ ਸੀਗੇ, ਪਰਿਵਾਰਕ ਮੈਂਬਰ ਪਹੁੰਚੇ ਸੀ, ਕੁਝ ਕੁ ਰਾਜਨੀਤਿਕ ਲੋਕ ਵੀ ਪਹੁੰਚੇ ਸੀਗੇ। ਸੋ ਮੂਸਾ ਪਿੰਡ ਦੇ ਵਿੱਚ ਅੱਜ ਉੱਥੇ ਇੱਕ ਸਮਾਗਮ ਰੱਖਿਆ ਗਿਆ ਸੀਗਾ ਤੇ ਉੱਥੇ ਕੀਰਤਨ ਵੀ ਹੋਇਆ, ਉੱਥੇ ਸੰਗਤ ਕਾਫੀ ਵੱਡੀ ਗਿਣਤੀ 'ਚ ਪਹੁੰਚੀ ਸੀਗੀ। 3 ਸਾਲ ਅੱਜ ਪੂਰੇ ਹੋ ਗਏ ਸਿੱਧੂ ਮੂਸੇਵਾਲਾ ਦਾ ਕਤਲ ਹੋਏ ਨੂੰ, ਤੇ ਅੱਜ ਮਾਪਿਆਂ ਨੇ ਫੇਰ ਗੱਲ ਕਹੀ ਹੈ ਜੀ ਕਿ ਅਸੀਂ 3 ਸਾਲਾਂ ਦੇ ਵਿੱਚ ਆਪਣੇ ਪਿੰਡੇ ਦੇ ਉੱਤੇ ਬਹੁਤ ਕੁਝ ਹੰਢਾਇਆ। ਚਰਨ ਕੌਰ ਮਾਤਾ ਸਿੱਧੂ ਮੂਸੇਵਾਲਾ ਦੇ, ਬਲਕੌਰ ਸਿੰਘ ਪਿਤਾ, ਉਹਨਾਂ ਨੇ ਕਿਹਾ ਜੀ ਕਿ ਅਸੀਂ ਆਖਰੀ ਸਾਹ ਤੱਕ ਇਨਸਾਫ ਲਈ ਲੜਾਈ ਲੜਦੇ ਰਵਾਂਗੇ, ਪਰ ਜਿਨ੍ਹਾਂ ਨੇ ਸਾਡੇ ਪੁੱਤ ਦਾ ਕਤਲ ਕੀਤਾ ਉਹਨਾਂ ਨੂੰ ਸਹੂਲਤਾਂ ਕਿਵੇਂ ਆ ਤੇ ਜੇਲ੍ਹਾਂ ਦੇ ਵਿੱਚ ਬੈਠਿਆਂ ਦੀਆਂ ਇੰਟਰਵਿਊ ਕਿਵੇਂ ਆ। ਉਹ ਕਹਿੰਦੇ ਵੀ ਅੱਜ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਕਿਹਾ ਵੀ ਜੇਕਰ ਇੱਕ ਥਾਰ ਵਾਲੀ ਕੁੜੀ, ਜਿਹੜੀ ਥਾਰ ਵਾਲੀ ਕੁੜੀ ਜਿਹੜੀ ਆ ਚਿੱਟੇ ਦੇ ਮਾਮਲੇ 'ਚ ਅਮਨਦੀਪ ਫੜੀ ਗਈ ਆ, ਉਹ ਕਹਿੰਦੇ ਉਹਨੇ ਇੱਕ ਥਾਂ ਦੇ ਉੱਤੇ ਇੰਟਰਵਿਊ ਕਰ ਲਈ, ਦੋ ਥਾਵਾਂ ਤੇ ਕਰ ਲਈ, ਨਾਲ ਦੀ ਨਾਲ ਉਹਨੂੰ ਅਗਲੇ ਕੇਸ ਦੇ ਵਿੱਚ ਪਾ ਕੇ ਚੱਕ ਲਿਆ। ਪਰ ਜਿਨ੍ਹਾਂ ਦੀਆਂ ਜੇਲ੍ਹਾਂ ਦੇ ਵਿੱਚੋਂ ਇੰਟਰਵਿਊ ਹੋਈਆਂ ਉਹਨਾਂ ਦੇ ਬਾਰੇ ਕਦੇ ਅਜੇ ਤੱਕ ਕੁਝ ਹੋਇਆ ਹੀ ਨਹੀਂਗਾ। ਉਹਨਾਂ ਨੇ ਕਿਹਾ ਜੀ ਕਿ ਅਸੀਂ ਆਖਰੀ ਸਾਹ ਤੱਕ ਲੜਦੇ ਰਵਾਂਗੇ।
ਔਰ ਮਮਤਾ ਬੈਨਰਜੀ ਨੇ ਕੀ ਸਟੇਟਮੈਂਟ ਦਿੱਤੀ ਹੈ ਪ੍ਰਧਾਨ ਮੰਤਰੀ ਬਾਰੇ?
ਜਿਹੜੀ ਮਮਤਾ ਬੈਨਰਜੀ ਨੇ ਗੱਲ ਕਹੀ ਆ ਉਹ ਵੀ ਚਲੋ ਗਲਤ ਆ। ਜਿਹੜੀ ਪ੍ਰਧਾਨ ਮੰਤਰੀ ਸਾਹਿਬ ਦੇ ਪੱਖ ਦੇ ਵਿੱਚ ਬੋਲਦੇ ਬੋਲਦੇ ਬੀਜੇਪੀ ਦੇ ਆਗੂ ਗੱਲ ਕਰ ਜਾਂਦੇ ਆ, ਸਹੀ ਉਹ ਵੀ ਨਹੀਂ। ਦੇਖੋ, ਸਾਡੀ ਫੌਜ ਦੇ ਵੱਲੋਂ ਬਹੁਤ ਵੱਡਾ ਕੰਮ ਕੀਤਾ ਗਿਆ, ਸਾਨੂੰ ਆਪਣੀ ਫੌਜ ਦੇ ਉੱਤੇ, ਆਪਣੇ ਦੇਸ਼ ਦੇ ਉੱਤੇ ਮਾਣ ਆ। ਸਾਡੀ ਫੌਜ ਦੇ ਵੱਲੋਂ ਇਹ ਆਪਰੇਸ਼ਨ ਸਿੰਦੂਰ ਨੂੰ ਅੰਜਾਮ ਦਿੱਤਾ ਗਿਆ, ਦੇਸ਼ ਦੀ ਰਾਖੀ ਕੀਤੀ ਗਈ, ਅਸੀਂ ਧੰਨਵਾਦੀ ਹਾਂ, ਅਸੀਂ ਰਸ਼ਕ ਕਰਦੇ ਹਾਂ। ਪਰ ਹੁਣ ਇਉਂ ਲੱਗਦਾ ਵੀ ਇਸ ਗੱਲ ਨੂੰ ਵੇਚਿਆ ਜਾ ਰਿਹਾ, ਕਿਉਂਕਿ ਕੋਈ ਵੀ ਉੱਠ ਕੇ ਕਹਿ ਦਿੰਦਾ ਜੀ ਕਿ ਦੇਖੋ ਆਪਰੇਸ਼ਨ ਸਿੰਦੂਰ ਅਸੀਂ ਇੰਨਾ ਲੰਮਾ ਸਮਾਂ ਚਲਾਉਣਾ, ਵੋਟਾਂ ਤੱਕ ਚਲਾਉਣਾ। ਹੁਣ ਤੁਸੀਂ ਦੇਖੋ ਵੀ ਜੇਕਰ ਦੋਵਾਂ ਦੇਸ਼ਾਂ ਦੇ ਵਿੱਚ ਤਣਾ ਤਣੀ ਖਤਮ ਹੋ ਗਈ ਆ ਤੇ ਰਾਜਨੀਤਿਕ ਲੋਕਾਂ ਨੂੰ ਵੀ ਤਾਂ ਇਹ ਗੱਲ ਖਤਮ ਕਰਨੀ ਚਾਹੀਦੀ ਹੈ ਨਾ। ਹੁਣ ਜੇ ਆਪਾਂ ਗੱਲ ਕਹੀਏ ਜੀ ਕਿ ਅਸੀਂ ਘਰ ਘਰ ਦੇ ਵਿੱਚ ਜਾ ਕੇ ਸੰਧੂਰ ਦੀਆਂ ਡੱਬੀਆਂ ਵੰਡਣੀਆਂ, ਇਹ ਤਾਂ ਗੱਲ ਬਚਕਾਨਾ ਲੱਗਦੀ ਹੈ ਨਾ। ਬੀਜੇਪੀ ਦੇ ਆਗੂਆਂ ਨੇ ਗੱਲ ਕਹੀ ਹੈ ਕਿ 9 ਜੂਨ ਨੂੰ ਪ੍ਰਧਾਨ ਮੰਤਰੀ ਸਾਹਿਬ ਨੇ ਤੀਜੀ ਵਾਰ ਸਹੁੰ ਚੁੱਕੀ ਸੀ, ਕਹਿੰਦੇ ਜੀ ਅਸੀਂ ਇਸ ਦਿਨ ਨੂੰ ਮੁੱਖ ਰੱਖ ਕੇ 9 ਜੂਨ ਤੋਂ ਭਾਰਤ ਦੇ ਇਕੱਲੇ ਇਕੱਲੇ ਘਰ ਦੇ ਵਿੱਚ ਸੰਧੂਰ ਦੀ ਡੱਬੀ ਦੇਣ ਜਾਵਾਂਗੇ, ਤਾਂ ਜੋ ਔਰਤਾਂ ਨੂੰ, ਭੈਣਾਂ ਨੂੰ ਪਤਾ ਹੋਵੇ ਜੀ ਕਿ ਸੰਧੂਰ ਦੀ ਅਹਿਮੀਅਤ ਕੀ ਹੁੰਦੀ ਆ, ਆਪਰੇਸ਼ਨ ਸਿੰਦੂਰ ਕੀ ਹੁੰਦਾ। ਸੋ ਇਹ ਡਰਾਮਾ ਕੀਤਾ ਜਾ ਰਿਹਾ ਹੁਣ ਕੁਝ ਕੁ ਨੇਤਾਵਾਂ ਦੇ ਵੱਲੋਂ। ਪਰ ਮਮਤਾ ਬੈਨਰਜੀ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੀ ਦੇਖੋ ਜੀ ਪ੍ਰਧਾਨ ਮੰਤਰੀ ਸਾਹਿਬ ਆਪਦੀ ਘਰਵਾਲੀ ਨੂੰ ਸੰਧੂਰ ਕਦੋਂ ਦੇਣਗੇ? ਉਹ ਕਹਿੰਦੇ ਜੀ ਪ੍ਰਧਾਨ ਮੰਤਰੀ ਸਾਹਿਬ ਆ ਜਿਹੜੇ ਉਹ ਸਾਰੇ ਦੇਸ਼ ਦੀਆਂ ਔਰਤਾਂ ਦੇ ਪਤੀ ਨਹੀਂ ਹੈਗੇ। ਸੰਧੂਰ ਹਮ ਦੇਂਗੇ, ਸੰਧੂਰ ਹਮਨੇ ਦਿਆ, ਐਸੇ ਕੀਆ। ਉਹ ਕਹਿੰਦੇ ਜੀ ਮੈਂ ਚੈਲੰਜ ਕਰਦੀ ਹਾਂ ਪ੍ਰਧਾਨ ਮੰਤਰੀ ਸਾਹਿਬ ਨੂੰ, ਮੇਰੇ ਸਾਹਮਣੇ ਬੈਠ ਕੇ ਕਿਸੇ ਵਿਸ਼ੇ ਦੇ ਉੱਤੇ ਬਹਿਸ ਕਰ ਲੈਣ। ਉਹ ਆਪਦਾ ਟੈਲੀਪ੍ਰੋਮਪਟਰ ਵੀ ਲਿਆਉਣ, ਮੈਂ ਨਹੀਂ ਲੈ ਕੇ ਆਉਂਦੀ, ਮੀਡੀਆ ਨਿਰਪੱਖ ਹੋਊਗਾ। ਸੋ ਉਹਨਾਂ ਨੇ ਇਸ ਤਰੀਕੇ ਨਾਲ ਚੈਲੰਜ ਕੀਤਾ ਜੀ।
ਤੇ ਬਾਕੀ ਨਿਤਿਨ ਕੋਹਲੀ ਪਾਰਟੀ ਬਦਲ ਗਏ ਨੇ?
ਹਾਂ ਬਿਲਕੁਲ ਜੀ, ਨਿਤਿਨ ਕੋਹਲੀ ਹੋਰਾਂ ਦੇ ਵੱਲੋਂ ਜਿਹੜੇ ਕਿ ਵੱਡੇ ਕਾਰੋਬਾਰੀ ਆ ਜਲੰਧਰ ਦੇ, ਇਹ ਵੱਡੇ ਬਿਜ਼ਨਸਮੈਨ ਆ, ਜਿਵੇਂ ਕਿ ਲੁਧਿਆਣੇ ਦੇ ਵਿੱਚ ਬੜੇ ਆ, ਹੋਰ ਵੱਖ-ਵੱਖ ਥਾਵਾਂ ਤੇ ਬੜੇ ਵੱਡੇ ਕਾਰੋਬਾਰੀ ਆ, ਇਹ ਵੀ ਕਰੋੜਪਤੀ ਅਰਬਪਤੀ ਬੰਦੇ ਆ। ਨਿਤਿਨ ਕੋਹਲੀ ਆ ਜਿਹੜੇ, ਉਹਨਾਂ ਨੇ ਸਿਆਸੀ ਪਾਰੀ ਅੱਜ ਤੋਂ ਸ਼ੁਰੂ ਕੀਤੀ ਆ। ਮਨੀਸ਼ ਸਿਸੋਦੀਆ ਦੀ ਹਾਜ਼ਰੀ ਦੇ ਵਿੱਚ ਉਹ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਆ। ਰਮਨ ਅਰੋੜਾ ਜਲੰਧਰ ਦੇ ਜਿਹੜੇ ਸੈਂਟਰਲ ਦੇ ਵਿਧਾਇਕ ਆ, ਉਹ ਤਾਂ ਆਪਾਂ ਜਾਣਦੇ ਵਿਜੀਲੈਂਸ ਨੇ ਚੱਕੇ ਹੋਏ ਆ। ਸੋ ਉਹਨਾਂ ਦੀ ਥਾਂ ਦੇ ਉੱਤੇ ਉਹ ਖੱਪਾ ਪੂਰਨ ਦੇ ਲਈ ਇਹਨਾਂ ਨੂੰ ਅੱਜ ਤੁਰੰਤ ਹੀ ਸੈਂਟਰਲ ਦਾ ਇੰਚਾਰਜ ਵੀ ਲਾਤਾ। ਇਹ ਗੱਲ ਕਹੀ ਗਈ ਹੈ ਕਿ ਭਾਈ ਇਹੀ ਆਉਂਦੇ ਸਮੇਂ ਦੇ ਵਿੱਚ ਸਾਰੀ ਹਲਕੇ ਦੀ ਕਮਾਨ ਸੰਭਾਲਣਗੇ, ਦਫ਼ਤਰ ਬਣਾ ਕੇ ਦਿੰਦੇ ਆ, ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ। ਸੋ ਵਿਰੋਧੀਆਂ ਨੇ ਮੁੱਦਾ ਚੁੱਕਿਆ, ਕਹਿੰਦੇ ਜੀ ਪੈਡ ਵਾਲੇ ਕਿੱਧਰ ਗਏ, ਰਿਕਸ਼ੇ ਵਾਲੇ ਕਿੱਧਰ ਗਏ, ਰੇਹੜੀ ਵਾਲੇ ਠੇਲੇ ਵਾਲੇ ਕਿੱਧਰ ਗਏ? ਤੁਸੀਂ ਤਾਂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਨਵਾਂ ਪੂਰ ਲੈ ਕੇ ਆਵਾਂਗੇ, ਅੱਜ ਹੀ ਬੰਦਾ ਪਾਰਟੀ 'ਚ ਸ਼ਾਮਲ ਹੋਇਆ, ਅੱਜ ਹੀ ਆਪਾਂ ਇੰਚਾਰਜ ਬਣਾਤਾ ਜੀ।
ਪਹਿਲਾਂ ਉਹ ਕਾਂਗਰਸ ਪੱਖੀ ਸੀ?
ਹਾਂ ਦੇਖੋ ਜੀ, ਜਿਹੜਾ ਬਿਜ਼ਨਸਮੈਨ ਹੁੰਦਾ ਨਾ, ਜਿਹੜਾ ਵੱਡਾ ਬਿਜ਼ਨਸਮੈਨ, ਉਹ ਸਾਰੇ ਪੱਖੀ ਹੁੰਦਾ ਜੀ, ਉਹਨੂੰ ਸਾਰਿਆਂ ਨਾਲ ਹੀ ਬਣਾ ਕੇ ਰੱਖਣੀ ਪੈਂਦੀ ਆ। ਉਹ ਸਾਰੀਆਂ ਹੀ ਪਾਰਟੀਆਂ ਨੂੰ, ਬਹੁਤ ਸਾਰੇ ਜਿਹੜੇ ਬਿਜ਼ਨਸਮੈਨ ਆ, ਉਹ ਸਾਰੀਆਂ ਪਾਰਟੀਆਂ ਨੂੰ ਵੰਡ ਕੇ ਫੰਡ ਦਿੰਦੇ ਹੁੰਦੇ ਆ, ਪਰ ਨੰਗੇ ਚਿੱਟੇ ਤੌਰ ਦੇ ਉੱਤੇ ਕਿਸੇ ਮੋੜ ਦੇ ਉੱਤੇ ਆ ਕੇ ਸ਼ਾਮਲ ਹੁੰਦੇ। ਕੋਹਲੀ ਹੋਰੀ ਅੱਜ ਹੋਏ।
ਸੋ ਲੁਧਿਆਣੇ 'ਚ ਕਿਹਨੇ ਕਿਹਨੇ ਪੇਪਰ ਫਾਈਲ ਕਰਤੇ ਜੀ?
ਅੱਜ ਜੀ ਭਾਰਤ ਭੂਸ਼ਣ ਆਸ਼ੂ ਨੇ ਕਾਗਜ਼ ਦਾਖਲ ਕਰਤੇ ਆ। ਅੱਜ ਜਿਹੜੇ ਹੈਗੇ ਨੇ ਉਹ ਉਹਨਾਂ ਦਾ ਕੀ ਨਾਂ ਹੈਗਾ ਜੀ, ਪਰ ਉਪਕਾਰ ਸਿੰਘ ਘੁੰਮਣ, ਉਹਨਾਂ ਨੇ ਵੀ ਆਪਣੇ ਕਾਗਜ਼ ਦਾਖਲ ਕਰਤੇ ਆ। ਸੋ ਇਹ ਪਤਾ ਲੱਗਾ ਜੀ ਕਿ ਇਹਨਾਂ ਨੇ ਆਪਣੇ ਕਾਗਜ਼ ਦਾਖਲ ਕਰਨ ਦੇ ਮੌਕੇ ਇਹ ਗੱਲ ਕਹੀ ਹੈ ਕਿ ਜਿੱਤਾਂਗੇ ਅਸੀਂ ਹੀ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਹੀ ਜਿੱਤਾਂਗੇ ਤੇ ਅਸੀਂ ਜਿੱਤ ਕੇ ਦਿਖਾਵਾਂਗੇ। ਦੋਨਾਂ ਪਾਰਟੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਹੈ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਭਾਈ ਅੱਜ ਭਾਰਤ ਭੂਸ਼ਣ ਆਸ਼ੂ ਨੇ ਜਦੋਂ ਕਾਗਜ਼ ਦਾਖਲ ਕੀਤੇ, ਕਹਿੰਦੇ 200 ਤੋਂ 250 ਗੱਡੀ ਦਾ ਕਾਫਲਾ ਸੀਗਾ। ਪਰਉਪਕਾਰ ਸਿੰਘ ਘੁੰਮਣ ਦੇ ਨਾਲ ਬਲਵਿੰਦਰ ਸਿੰਘ ਭੂੰਦੜ ਸੀਗੇ, ਉਧਰ ਹੀਰਾ ਸਿੰਘ ਗਾਬੜੀਆ ਹੋਰੀ ਸੀ, ਡਾਕਟਰ ਦਲਜੀਤ ਸਿੰਘ ਚੀਮਾ ਤੇ ਕੁਝ ਹੋਰ ਆਗੂ ਸੀਗੇ। ਤੇ ਲੰਘੇ ਕੱਲ ਵੀ ਇੱਕ ਦੋ ਉਮੀਦਵਾਰਾਂ ਨੇ ਕਾਗਜ਼ ਦਾਖਲ ਕੀਤੇ ਸੀ। ਹਾਲਾਂਕਿ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਦੇ ਕਾਗਜ਼ ਦਾਖਲ ਕਰਾਉਣੇ ਆ ਹਲੇ, ਤੇ ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨਣਾ ਹਲੇ।
ਸੋ ਇਹ ਗੱਲ ਠੀਕ ਹੈ ਕਿ ਭਾਰਤ ਭੂਸ਼ਣ ਹਾਲੇ ਵੀ ਇਸ ਗੱਲ ਤੇ ਅੜੇ ਹੋਏ ਨੇ ਕਿ ਭਾਵੇਂ ਮੈਂ ਕਾਂਗਰਸੀ ਹਾਂ, ਪਰ ਕਾਂਗਰਸੀ ਲੀਡਰ ਖਾਸ ਤੌਰ ਤੇ ਰਾਜਾ ਵੜਿੰਗ ਮੇਰੀ ਕੈਂਪੇਨ 'ਚ ਨਾ ਆਉਣ?
ਨਹੀਂ ਜੀ, ਅੱਜ ਰਾਜਾ ਵੜਿੰਗ ਨਾਲ ਸੀ ਸਿੰਘ ਸਾਹਿਬ, ਜਦੋਂ ਅੱਜ ਕਾਗਜ਼ ਦਾਖਲ ਕੀਤੇ ਆ ਤੇ ਰਾਜਾ ਵੜਿੰਗ ਨਾਲ ਸੀਗੇ, ਅੱਜ ਰਾਣਾ ਗੁਰਜੀਤ ਨਾਲ ਨਹੀਂ ਸੀਗੇ। ਸੋ ਇਹ ਗੱਲ ਸੱਚੀ ਹੈ ਜੀ ਕਿ ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੀ ਆਪਸ ਦੇ ਵਿੱਚ ਦਾਲ ਨਹੀਂ ਗਲਦੀ। ਉਹਦਾ ਕਾਰਨ ਇਹ ਜੀ ਕਿ ਆਸ਼ੂ ਹੋਰੀ ਚਾਹੁੰਦੇ ਸੀ ਵੀ ਲੋਕ ਸਭਾ ਦੀ ਸੀਟ ਲੁਧਿਆਣੇ ਤੋਂ ਮੈਨੂੰ ਮਿਲੇ, ਪਰ ਉਧਰੋਂ ਗਿੱਦੜਬਾਹੇ ਦੇ ਵਿਧਾਇਕ ਨੂੰ ਇੱਥੋਂ ਲਿਆ ਕੇ ਚੋਣ ਲੜਾਤੀ। ਸੋ ਇਸ ਕਰਕੇ ਉਦੋਂ ਤਣਾ ਤਣੀ ਵਾਲਾ ਜਿਹਾ ਇਹਨਾਂ ਦਾ ਕੋਈ ਆਪਸ ਦੇ ਵਿੱਚ ਕੋਈ ਥੋੜਾ ਜਿਹਾ ਬੋਲ ਬੁਲਾਰਾ ਵੀ ਹੋਇਆ ਸੀਗਾ, ਇਹੋ ਜਿਹੀਆਂ ਖਬਰਾਂ ਆਈਆਂ ਵੀ ਮਨਾਂ ਦੇ ਵਿੱਚ ਫਿੱਕ ਵੀ ਪਈ ਸੀਗੀ, ਪਰ ਅੱਜ ਫੇਰ ਇਕੱਠੇ ਸੀਗੇ ਜੀ।
ਆਸਟ੍ਰੇਲੀਆ ਲਈ ਜਿਹੜੇ ਮੁੰਡੇ ਪੰਜਾਬ ਤੋਂ ਗਏ ਸੀ, ਉਹਨਾਂ ਨੂੰ ਈਰਾਨ 'ਚ ਫੜ ਲਿਆ ਜਾਂ ਅਗਵਾ ਕਰ ਲਿਆ?
ਦੇਖੋ, ਮੈਨੂੰ ਨਾ ਇਸ ਗੱਲ ਦੇ ਉੱਤੇ ਬੜੀ ਹੈਰਾਨੀ ਹੈ ਜੀ, ਬੜਾ ਦੁੱਖ ਵੀ ਆ ਵੀ ਪੰਜਾਬੀ ਆ ਜਿਹੜੇ ਬੀਤੇ ਦੇ ਵਿੱਚ ਹੋਏ ਵਾਪਰੇ ਤੋਂ ਸਬਕ ਨਹੀਂ ਸਿੱਖਦੇ। ਵੈਸੇ ਵੀ ਪੰਜਾਬੀਆਂ ਨੂੰ ਓਨਾ ਚਿਰ ਸਮਝ ਨਹੀਂ ਆਉਂਦੀ ਹੁੰਦੀ ਜਿੰਨੀ ਦੇਰ ਤੱਕ ਆਪ ਨਾ ਪਿੰਡੇ ਦੇ ਉੱਤੇ ਤਜਰਬਾ ਹੰਢਾਉਣ। ਇਹ ਮੈਂ ਤਾਂ ਕਦੇ ਕਦੇ ਸੋਚਦਾ ਨਾ, ਪੰਜਾਬੀਆਂ ਦਾ ਵੱਡਾ ਹਿੱਸਾ ਉਸ ਮੱਛੀ ਵਰਗਾ ਬਣ ਗਿਆ ਜਿਹੜੀ ਪੱਥਰ ਚੱਟ ਕੇ ਨਹੀਂ, ਪੱਥਰ ਤੇ ਲਿਟ ਕੇ ਮੁੜਦੀ ਆ। ਹੁਣ ਤੁਸੀਂ ਦੇਖੋ ਵੀ ਇੱਥੇ ਅਮਰੀਕਾ ਤੋਂ ਜਹਾਜ਼ ਆਏ ਤੇ ਉਸ ਤੋਂ ਬਾਅਦ ਵੀ ਆਪਾਂ ਸਬਕ ਨਹੀਂ ਲਿਆ। ਅਮਰੀਕਾ ਤੋਂ ਜਹਾਜ਼ ਆਏ ਪਰ ਆਪਾਂ ਇਸ ਗੱਲ ਨੂੰ ਮੰਨਿਆ ਹੀ ਨਹੀਂ ਵੀ ਭਾਈ ਸਾਡੇ ਨਾਲ ਕੋਈ ਏਦਾਂ ਹੋ ਰਿਹਾ, ਆਹ ਹੋ ਜਾਊਗਾ, ਐ ਹੋ ਜਾਊਗਾ। ਪਰ ਅੱਜ ਜਿਹੜੀ ਖਬਰ ਆਈ ਆ ਉਹ ਵੀ ਬੜੀ ਹੈਰਾਨੀਜਨਕ ਆ ਵੀ ਤਿੰਨ ਮੁੰਡੇ ਜਿਹੜੇ ਪੰਜਾਬ ਦੇ, ਇੱਕ ਹੁਸ਼ਿਆਰਪੁਰ ਦਾ, ਸੰਗਰੂਰ ਦਾ, ਨਵਾਂ ਸ਼ਹਿਰ ਦਾ, ਇਹਨਾਂ ਤਿੰਨ ਮੁੰਡਿਆਂ ਨੇ 18-18 ਲੱਖ ਰੁਪਇਆ ਦੇ ਕੇ ਏਜੰਟ ਤੋਂ ਵੀਜ਼ਾ ਲਵਾਇਆ ਆਸਟ੍ਰੇਲੀਆ ਦਾ। ਏਜੰਟ ਇਹਨਾਂ ਨੂੰ ਈਰਾਨ ਲੈ ਗਏ, ਤਹਿਰਾਨ ਦੇ ਵਿੱਚ ਉਤਰੇ, ਕਹਿੰਦੇ 3-4 ਦਿਨ ਇੱਥੇ ਸਟੇ ਕਰਨਾ ਪੈਣਾ, ਫਿਰ ਆਪਾਂ ਆਸਟ੍ਰੇਲੀਆ ਜਾਣਾ। ਜਦੋਂ ਉੱਥੇ ਸਟੇ ਵਾਲੀ ਥਾਂ ਦੇ ਉੱਤੇ ਪਹੁੰਚਦੇ ਆ ਤੇ ਉੱਥੇ ਅਗਵਾਕਾਰ ਬੈਠੇ ਸੀਗੇ, ਉਹਨਾਂ ਨੇ ਹੁਣ ਟੱਬਰ ਦੇ ਜੀਆਂ ਨੂੰ ਕਹਿਣਾ ਸ਼ੁਰੂ ਕਰਤਾ, ਰੁਪਈਆ 54 ਲੱਖ ਰੁਪਈਆ ਦਿਓ, ਨਹੀਂ ਤੁਹਾਡੇ ਮੁੰਡੇ ਮਾਰ ਦਿਆਂਗੇ। ਹੁਣ ਇਹਨਾਂ ਨੇ ਭਾਰਤ ਦੀ ਸਰਕਾਰ ਤੋਂ ਮਦਦ ਮੰਗੀ ਆ। ਮਤਲਬ ਇਹ ਜੀ ਕਿ ਲੋਕ ਟਲਦੇ ਨਹੀਂ। ਸਿੰਘ ਸਾਹਿਬ, ਜੇ ਕਿਸੇ ਨੂੰ ਇਹ ਗੱਲ ਕਹਿ ਰਹੇ ਨਾ ਵੀ ਤੁਸੀਂ ਆਹ ਕੰਮ ਨਾ ਕਰੋ ਤੇ ਬੰਦਾ ਅੱਗੋਂ 20 ਗੱਲਾਂ ਸੁਣਾਉਂਦਾ, ਲੈ ਤੁਹਾਨੂੰ ਗੱਲਾਂ ਆਉਂਦੀਆਂ, ਮਜਬੂਰੀਆਂ ਕਿੰਨੀਆਂ। ਅੱਜ ਮੈਨੂੰ ਇੱਕ ਬੰਦਾ ਕਹਿੰਦਾ, ਲਓ ਜੀ ਬੰਦੇ ਦੀ ਮਜਬੂਰੀ ਹੁੰਦੀ ਆ, ਗੱਲ ਨੂੰ ਸਮਝਿਆ ਕਰੋ। ਮੈਂ ਕਿਹਾ ਜੀ ਮੈਂ ਤਾਂ ਸਮਝ ਗਿਆ, ਹੁਣ ਤੁਸੀਂ ਮਾੜੀ ਜਿਹੀ ਕਿਰਪਾ ਕਰੋ। ਉਹਨਾਂ ਦੇ ਕੋਲੋਂ 54 ਲੱਖ ਰੁਪਇਆ ਮੰਗਿਆ, ਮੈਂ ਕਿਹਾ ਥੋੜੇ ਜਿਹੇ ਪੈਸੇ ਤੁਸੀਂ ਵੀ ਪਾਓ। ਫਿਰ ਬੰਦੇ ਧੂੰਆਂ ਜਿਹਾ ਮਾਰਦੇ ਆ। ਮਤਲਬ ਇਹ ਹੈ ਜੀ ਕਿ ਗਲਤ ਕੰਮ ਤਾਂ ਗਲਤ ਹੀ ਆ। ਜਦੋਂ ਅਸੀਂ 2 ਨੰਬਰ ਦੇ ਵਿੱਚ ਜਾਵਾਂਗੇ ਤਾਂ ਫਿਰ ਜੂਆ ਕੋਈ ਸਹੀ ਵੀ ਹੋ ਸਕਦਾ, ਗਲਤ ਵੀ ਹੋ ਸਕਦਾ ਜੀ।
ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਸੰਸਕਾਰ ਕਦੋਂ ਹੈ ਜੀ?
ਇਹ ਜੀ ਕੱਲ੍ਹ ਨੂੰ ਸੰਸਕਾਰ ਆ ਜੀ, ਯਾਨੀ ਕਿ 30 ਤਰੀਕ ਨੂੰ, ਯਾਨੀ ਕਿ ਭਲਕ ਨੂੰ ਸੰਸਕਾਰ ਹੋਣਾ ਸ਼ੁੱਕਰਵਾਰ ਨੂੰ, ਪਿੰਡ ਉੱਭਾਵਾਲ ਸੰਗਰੂਰ ਦੇ ਵਿੱਚ ਆ ਤੇ ਇਸ ਥਾਂ ਦੇ ਉੱਤੇ ਜੱਦੀ ਪਿੰਡ ਦੇ ਵਿੱਚ ਸੰਸਕਾਰ ਹੋਣਾ ਇਹਨਾਂ ਦਾ। ਤੇ ਲਗਭਗ ਮੇਰਾ ਖਿਆਲ ਵੀ 2-3 ਵਜੇ ਦੇ ਕਰੀਬ ਸ਼ਾਮ ਦੇ ਵੇਲੇ ਹੋਣਾ ਸੰਸਕਾਰ। ਤੇ ਅੱਜ ਇਹਨਾਂ ਦੀ ਇਸ ਵੇਲੇ ਡੈੱਡ ਬੋਡੀ ਜਿਹੜੀ ਉਹ ਚੰਡੀਗੜ੍ਹ ਵਾਲੀ ਕੋਠੀ ਦੇ ਵਿੱਚ ਹੈ। ਲੰਘੇ ਕੱਲ 5:10 ਦੇ ਉੱਤੇ ਸ਼ਾਮ ਨੂੰ ਤੇ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਇਹਨਾਂ ਦੀ ਮੌਤ ਹੋ ਗਈ ਸੀ 90 ਸਾਲ ਦੀ ਉਮਰ ਦੇ ਵਿੱਚ। ਤੇ ਪ੍ਰਧਾਨ ਮੰਤਰੀ ਸਾਹਿਬ ਤੋਂ ਲੈ ਕੇ ਤੇ ਬਹੁਤ ਵੱਡੇ ਵੱਡੇ ਨੇਤਾਵਾਂ ਦੇ ਵੱਲੋਂ ਇਹਨਾਂ ਦੀ ਮੌਤ ਤੇ ਦੁੱਖ ਪ੍ਰਗਟਾਇਆ ਗਿਆ ਹੈ।
ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿਸਾਨਾਂ ਦੇ ਨਾਲ ਕੇਂਦਰ ਦੇ ਮੰਤਰੀਆਂ ਦੀਆਂ ਮੀਟਿੰਗ ਕਰਵਾਉਂਦੇ ਰਹੇ, ਸਾਰੀ ਸਾਰੀ ਰਾਤ ਬੈਠਦੇ ਸੀ। ਹੁਣ ਵਿਗੜ ਗਈ ਹੈ ਕਿਸਾਨਾਂ ਨਾਲ?
ਹਾਂ ਬਿਲਕੁਲ ਜੀ, ਅੱਜ ਬਠਿੰਡਾ ਦੇ ਵਿੱਚ ਇਹਨਾਂ ਨੇ ਕਿਸਾਨਾਂ ਦੇ ਬਾਰੇ ਕਾਫੀ ਤਿੱਖੀਆਂ ਗੱਲਾਂ ਕੀਤੀਆਂ, ਜਿਹਦੇ ਉੱਤੇ ਕਿਸਾਨ ਭੜਕੇ ਆ। ਅੱਜ ਇੱਥੇ ਮੁੱਖ ਮੰਤਰੀ ਨੇ ਕਿਸਾਨ ਆਗੂਆਂ ਦੇ ਉੱਤੇ ਤੇ ਅਕਾਲੀ ਦਲ ਦੇ ਨੇਤਾਵਾਂ ਦੇ ਉੱਤੇ ਕਈ ਦੋਸ਼ ਲਾਏ ਆ। ਇਹਨਾਂ ਨੇ ਇਹ ਗੱਲ ਕਹੀ ਆ ਕਿ ਸੰਗਠਨ ਅਫਵਾਹਾਂ ਫੈਲਾ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਮੁੱਖ ਮੰਤਰੀ ਨੇ ਕਿਸਾਨ ਯੂਨੀਅਨ ਦੀ ਕਾਰਜ ਪ੍ਰਣਾਲੀ ਤੇ ਵੀ ਸਵਾਲ ਚੁੱਕੇ ਆ। ਯੂਨੀਅਨ ਨੇਤਾ ਕਿਸਾਨਾਂ ਦੇ ਹਿੱਤ ਦੀ ਆੜ ਦੇ ਵਿੱਚ ਉਹ ਕਹਿੰਦੇ ਜੀ ਆਪਣੀਆਂ ਦੁਕਾਨਾਂ ਚਲਾ ਰਹੇ ਆ। ਉਹ ਕਹਿੰਦੇ ਜੀ ਕਿ ਜਿਹੜੇ ਇਹ ਨੇਤਾ ਇਹ ਨਜਾਇਜ਼ ਤਰੀਕੇ ਦੇ ਨਾਲ ਧਨ ਕਮਾ ਕੇ ਤੇ ਵੱਡੀ ਜਾਇਦਾਦ ਦੇ ਮਾਲਕ ਬਣ ਗਏ ਆ। ਸੂਬੇ ਦੇ ਕਈ ਹੋਟਲਾਂ ਤੇ ਹਸਪਤਾਲਾਂ ਵਿੱਚ ਇਹਨਾਂ ਦੀਆਂ ਹਿੱਸੇਦਾਰੀਆਂ। ਭਗਵੰਤ ਮਾਨ ਨੇ ਯੂਨੀਅਨ ਨੇਤਾਵਾਂ ਨੂੰ ਖੇਤੀ ਸੰਕਟ ਦੇ ਉੱਤੇ ਖੁੱਲੀ ਬਹਿਸ ਦੇ ਲਈ ਵੀ ਕਿਹਾ। ਫਿਰ ਇਹਨਾਂ ਨੇ ਗੱਲ ਕਹੀ ਆ ਵੀ BBMB ਦੇ ਮੁੱਦੇ ਤੇ ਨਹੀਂ ਬੋਲੇਗੇ ਤੇ ਉਹਦਾ ਬੇਲੋੜੇ ਮੁੱਦਿਆਂ ਦੇ ਉੱਤੇ ਰੇਲਾਂ ਰੋਕ ਲੈਂਦੇ ਆ। ਫਿਰ ਇਹਨਾਂ ਨੇ ਕਿਹਾ ਜੀ ਕਿ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਦੀ ਤਾਂ ਆਪਸ ਦੇ ਵਿੱਚ ਬੋਲਬਾਣੀ ਵੀ ਬੰਦ ਆ, ਕਿਉਂਕਿ ਇਹਨਾਂ ਦਾ ਕਰੂਰਾ ਆਪਸ ਦੇ ਵਿੱਚ ਹੁਣ ਮੇਲ ਨਹੀਂ ਖਾਂਦਾ ਜੀ।
ਹੂੰ ਹੂੰ ਇਹਨਾਂ ਗੱਲਾਂ 'ਚ ਸੱਚਾਈ ਹੈ ਕੋਈ?
ਦੇਖੋ, ਸੁਖਬੀਰ ਬਾਦਲ ਤੇ ਬਿਕਰਮ ਮਜੀਠੀਆ ਹੋਰਾਂ ਦੇ ਬਾਰੇ ਆਪਾਂ ਸਮੇਂ-ਸਮੇਂ ਦੇ ਉੱਤੇ ਗੱਲਾਂ ਤਾਂ ਸੁਣਦੇ ਰਹਿੰਦੇ ਆ ਵੀ ਦਾਲ ਨਹੀਂ ਗਲਦੀ ਜਾਂ ਘੱਟ ਗਲਦੀ ਆ, ਪਰ ਦੇਖੋ ਕਿਸੇ ਦੇ ਘਰ ਦਾ ਮਸਲਾ ਜੀ, ਆਪਾਂ ਨੂੰ ਅੰਦਰੂਨੀ ਗੱਲਾਂ ਦਾ ਤਾਂ ਪਤਾ ਨਹੀਂਗਾ, ਨਾ ਹੀ ਇਹ ਇੱਛਾ ਰੱਖਣੀ ਚਾਹੀਦੀ ਹੈ ਵੀ ਭਾਈ ਮੈਨੂੰ ਫਲਾਣੇ ਦੇ ਘਰ ਦੇ ਬਾਰੇ ਕੋਈ ਜਾਣਕਾਰੀ ਹੋਵੇ। ਹੋ ਸਕਦਾ ਬਹੁਤ ਸਾਰੀਆਂ ਥਾਵਾਂ ਤੇ ਵੀ ਨੇ ਜੀਜੇ ਸਾਲਿਆਂ ਦੀ ਵਿਗੜੀ ਵੀ ਹੁੰਦੀ ਆ, ਕਈ ਥਾਵਾਂ ਤੇ ਜੱਫੀ ਪਾ ਕੇ ਵੀ ਰਹਿੰਦੇ ਆ। ਸੋ ਪਤਾ ਨਹੀਂ ਜੀ ਇੱਥੇ ਅੰਦਰੂਨੀ ਹਾਲਾਤ ਕੀ ਹੋਣਗੇ, ਪਰ ਮੀਡੀਆ ਸਮੇਂ-ਸਮੇਂ ਤੇ ਇਹ ਗੱਲ ਕਹਿੰਦਾ ਵੀ ਓਨੀ ਦਾਲ ਨਹੀਂ ਗਲਦੀ।
ਮਜੀਠੀਆ ਮੇਰਾ ਖਿਆਲ ਚੀਫ ਮਿਨਿਸਟਰ ਦੇ ਪ੍ਰਾਈਵੇਟ ਲਾਈਫ ਤੇ ਵੀ ਅਟੈਕ ਕਰਦੇ ਰਹੇ ਨੇ।
ਹਾਂ ਬਿਲਕੁਲ ਜੀ, ਬਿਲਕੁਲ। ਗੱਲ ਹੈ ਜੀ ਕਿ ਉਹਨਾਂ ਨੇ ਭਗਵੰਤ ਮਾਨ ਹੋਰਾਂ ਦੇ ਉੱਤੇ, ਮੁੱਖ ਮੰਤਰੀ ਸਾਹਿਬ ਦੇ ਉੱਤੇ, ਉਹਨਾਂ ਦੇ ਪਰਿਵਾਰ ਦੇ ਉੱਤੇ ਬੜੀ ਵਾਰ ਸ਼ਬਦਕ ਵਾਰ ਕੀਤੇ ਆ। ਉਹ ਇਹ ਗੱਲ ਕਹਿੰਦੇ ਜੀ ਕਿ ਮੈਨੂੰ SIT ਦੇ ਵਿੱਚ ਵਾਰ-ਵਾਰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਆ ਤੇ ਮੈਂ ਤਾਂ ਭਾਈ ਤਾਂ ਪੋਤੜੇ ਫਰੋਲਦਾ ਜੀ।
ਅੱਛਾ, ਦਲ ਖਾਲਸਾ ਵੱਲੋਂ ਯਾਦਗਾਰੀ ਮਾਰਚ ਕਦੋਂ ਕੱਢਿਆ ਜਾਣਾ?
ਇਹ ਜੀ ਦਲ ਖਾਲਸਾ ਦੇ ਵੱਲੋਂ 1984 ਦੇ ਵਿੱਚ ਭਾਰਤੀ ਫੌਜ ਦੇ ਵੱਲੋਂ ਕੀਤੇ ਗਏ ਆਪਰੇਸ਼ਨ ਬਲੂ ਸਟਾਰ ਦੇ 41 ਸਾਲ ਪੂਰੇ ਹੋਣ ਤੇ 5 ਜੂਨ ਦੀ ਸ਼ਾਮ ਨੂੰ ਅੰਮ੍ਰਿਤਸਰ ਦੇ ਵਿੱਚ ਘੱਲੂਘਾਰਾ ਯਾਦਗਾਰੀ ਮਾਰਚ ਕੱਢਿਆ ਜਾਣਾ ਤੇ ਜਥੇਬੰਦੀ ਨੇ ਗੱਲ ਕਹੀ ਹੈ ਕਿ 6 ਜੂਨ ਨੂੰ ਅੰਮ੍ਰਿਤਸਰ ਬੰਦ ਦਾ ਸੱਦਾ ਹੈਗਾ ਜੀ।
ਤੇ ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਗਰਮ ਸੀ ਜੀ ਅੱਜ ਪੂਰਾ, 43 44 ਡਿਗਰੀ ਟੈਂਪਰੇਚਰ ਅੱਜ ਵੀ ਸੀਗਾ। ਪੰਜਾਬ ਦੇ ਕਿਸੇ ਵੀ ਹਿੱਸੇ ਦੇ ਵਿੱਚ ਅੱਜ ਮੀਂਹ ਕਣੀ ਦੀ ਕੋਈ ਖਬਰ ਨਹੀਂ ਮਿਲੇਗੀ। ਮੌਸਮ ਵਿਭਾਗ ਨੇ ਗੱਲ ਕਹੀ ਹੈ ਕਿ ਆਉਂਦੇ 72 ਘੰਟੇ ਦੇ ਵਿੱਚ ਕੁਝ ਕੁ ਥਾਵਾਂ ਦੇ ਉੱਤੇ ਕਣੀਆਂ ਪੈਣ ਦੀ ਆਸ ਹੈ।
Swarn Singh Tehna ਜੀ, ਮਿਹਰਬਾਨੀ, ਸ਼ੁਕਰੀਆ।
ਬਹੁਤ ਧੰਨਵਾਦ ਜੀ, ਧੰਨਵਾਦ।